مردا مرد مرد پولیس مرد سرکار مرد ਇਹ ਇਨਸਾਫ ਨਹੀਂ ਮਿਲਿਆ ਉਸ ਪਰਿਵਾਰ ਨੂੰ ਇਸ ਕਰਕੇ ਜੇ ਇੰਨੀ ਰਾਤ ਪੁਲਸ ਦਿਲਦੀ ਰਹੀਆ ਔਰ ਉਹਨਾਂ ਚਿੱਟਾ ਵਿੱਚ ਨਾਂ ਦੇ ਹੱਕ ਚ ਭੁਗਤੀ ਆ ਤਾਂ ਫੇਰ ਆਪਾਂ ਕੀ ਕਹਾਂਗੇ ਕੀ ਸਮਝਾਂਗੇ ਇਹਨੂੰ ਆਮ ਲੋਕਾਂ ਚਰਚਾ ਆਮ ਲੋਕਾਂ ਦੇ ਵਿੱਚ ਇਹ ਗੱਲ ਜਾਂਦੀ ਆ ਕਿ ਜਿਹੜੀ ਪੁਲਸ ਇਹ ਚਿੱਟਾ ਬਕਾਉਂਦੀ ਆ ਨਰਮਲਾ ਆਇਆ ਜੀ ਨਰਮਲਾ ਕੰਡਿਆਰ ਕੀ ਗੱਲ ਹੋਈ ਸਾਰੀ ਇਹਦੇ ਬਾਰੇ ਦੱਸੋ ਗੱਲ ਕੁਛ ਨਹੀਂ ਹੋਈ ਅਸ ਅੰਦਰ ਸੁੱਕੇ ਵੈ ਸੀ ਕਿ ਦੁਪਹਿਰ ਨੂੰ 3:30 ਦਾ ਟਾਈਮ ਸੀ ਇਹ ਜਿਹੜਾ ਬਿੱਟੂ ਆਹਾ ਹੈਗਾ ਟੀਟੂ ਟੀਟੂ ਮੇਰੇ ਪੋਤੇ ਨੂੰ ਠਾਲ ਕੇ ਅੰਦਰੋਂ ਲੈ ਕੇ ਆਇਆ ਸਾਨੂੰ ਕੀ ਪਤਾ ਵੀ ਕਿੱਦਾਂ ਆ ਬਹੁਤ ਗੁੜੀ ਦੋਸਤੀ ਸੀ ਇਹਨਾਂ ਦੀ ਕਿ ਲਾਂ ਵੀ ਇਹਨਾਂ ਨੇ ਬਾਹਰ ਲਿਆ ਕੇ ਉਹਨੂੰ ਪੋਲੀ ਪੋਲੀ ਬੀਬੀ ਨੂੰ ਕਿਹਾ ਕਿ ਚਾਹ ਬਣਾ ਦੇ ਬੀਬੀ ਉਹ ਚਾਹ ਬਣਾਉਣ ਲੱਗੀ ਲਾਲੀ ਫੇਰ ਮੁੜ ਕੇ ਗਿਆ ਕਹਿੰਦਾ ਮਗਰੋਂ ਵੀ ਮਾਂ ਕਹੇ ਚਾਹ ਬਾਹਰ ਆ ਜਾ ਬਸ ਸਾਨੂੰ ਉਹਨਾਂ ਹੀ ਪਤਾ ਆਇਆ ਵੀ ਉਹਨੇ ਮੁੰਡੇ ਨੇ ਬੀਜੇ ਨੇ ਤੇਲ ਪਾਇਆ ਤੇ ਲਾਲੀ ਨੇ ਪਿੱਛੋਂ ਫੜ ਕੇ ਨਾਲੇ ਤਾਂ ਉਹਦਾ ਪਰਸ ਕੱਢਿਆ ਨਾਲੇ ਉਹਦਾ ਮੋਬਾਈਲ ਕੱਢਿਆ ਨਾਲੇ ਉਹਨੂੰ ਅੱਗ ਲੁਆਈ ਆ ਕਿੰਨੇ ਬੰਦੇ ਫੜਲੇ ਦੇ ਕਿੰਨੇ ਹਲੇ ਬਾਹਰ ਸਾਨੂੰ ਫੜਿਆਂਦਾ ਨਹੀਂ ਸਾਨੂੰ ਜਿਹਨੂੰ ਮਰਜ਼ੀ ਫੜਨ ਜਿਹਨੂੰ ਨਾ ਮਰਜ਼ੀ ਫੜਨ ਸਾਨੂੰ ਕੱਲਾ ਵੀਜ਼ਾ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਕੁਛ ਨਹੀਂ ਚਾਹੀਦਾ ਇਨਸਾਫ ਦਿਓ ਸਾਡੀ ਪਬਲਿਕ ਸਾਰੀ ਸਾਡੇ ਮਗਰ ਹੈ ਸਾਨੂੰ ਇਨਸਾਫ ਚਾਹੀਦਾ ਅਨਸਾਫ ਚਾਹੀਦਾ ਕੁਝ ਨਹੀਂ ਮਿਲਿਆ ਸਾਨੂੰ ਸਾਨੂੰ ਕਦੇ ਕਿਸੇ ਉਹਨਾਂ ਦੀਆਂ ਕੁੜੀਆਂ ਚੱਕ ਲੀਆਂ ਬੁੜੀਆਂ ਚੱਕ ਲੀਆਂ ਨਜਾਇਜ਼ ਬੱਚੇ ਚੱਕੇ ਗਏ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਦੇਖਣ ਵਾਲੇ ਹੁੰਦਾ ਜਿਹੜੇ ਅਸਲੀ ਬੰਦੇ ਉਹਨਾਂ ਨੂੰ ਨਹੀਂ ਇਹਨਾਂ ਨੇ ਚੱਕਿਆ ਕੋਈ ਬੰਦਾ ਨਹੀਂ ਚੱਕਿਆ ਇੱਕ ਸਿਰ ਜਾਰੀ ਰੱਖਾਂਗੇ ਪਿੰਟੂ ਚੱਕਿਆ ਗਿਆ ਟੀਟੂ ਜਦ ਤੱਕ ਸਾਡਾ ਮੁਰਦਾ ਨਹੀਂ ਉਹਦਾ ਸਾਨੂੰ ਇਨਸਾਫ ਨਹੀਂ ਮਿਲਦਾ ਮੇਰੇ ਪੋਤੇ ਮੱਚੇ ਦਾ ਇਨਸਾਫ ਨਹੀਂ ਮਿਲਦਾ ਜਦ ਤੱਕ ਸਾਡਾ ਧਰਨਨ ਜ਼ੀਰੋ ਨਹੀਂ ਹੋ ਜਾਂਦਾ ਤੇ ਸੰਸਾਰ ਵੀ ਨਹੀਂ ਕਰਨਾ ਮੇਰਾ ਨਾਮ ਗੁੜੀਆ ਵਾ ਮੇਰਾ ਛੋਟਾ ਭਰਾ ਸੀਗਾ ਮੈਨੂੰ ਇਨਸਾਫ ਚਾਹਣਾ ਚਾਹਨੀ ਮੇਰੇ ਭਰਾ ਨੂੰ ਤਬ ਤੋਂ ਬਾਅਦ ਇਨਸਾਫ ਮਿਲਣਾ ਚਾਹੀਦਾ ਹੈ ਇਹ ਜੀ ਪਿਛਲੇ ਦਿਨੀ ਜਗਰਾਉਂ ਦੇ ਵਿੱਚ ਰਾਣੀ ਵਾਲੇ ਖੂਹ ਤੇ ਇੱਕ ਬਹੁਤ ਹੀ ਮੰਦ ਭਾਗੀ ਘਟਨਾ ਵਾਪਰੀ ਹੈ ਉਕੇ ਜਿਹੜੀ ਘਟਨਾ ਹੈ ਇਹ ਕੋਈ ਨਵੀਂ ਘਟਨਾ ਨਹੀਂ ਕਿ ਅਕਸਰ ਹੀ ਪੰਜਾਬ ਦੇ ਵਿੱਚ ਕਿਤਰਾ ਕਿਤੇ ਰੋਜ਼ਾਨਾ ਘਟਨਾਵਾਂ ਨੇ ਜਿਹੜੀਆਂ ਉਹ ਵਾਪਰਦੀਆਂ ਰਹਿੰਦੀਆਂ ਨੇ ਇਹ ਘਟਨਾ ਵਾਪਰੀ ਆ ਸ਼ਰਿਆਮ ਅ ਗੁੰਡਾਗਰਦੀ ਦਾ ਜਿਹੜਾ ਨਾਚ ਹੋਇਆ ਇੱਕ ਨੌਜਵਾਨ ਦੇ ਉੱਤੇ ਪੈਟਰੋਲ ਦੀ ਬੋਤਲ ਪਾ ਕੇ ਤੇ ਸ਼ਰਿਆਮ ਨੂੰ ਅੱਗ ਲਾ ਦਿੱਤੀ ਗਈ ਆ ਕਿਉਂਕਿ ਸੀਸੀਟੀਵੀ ਦੇ ਕੈਮਰੇ ਦੀਆਂ ਜਿਹੜੀਆਂ ਵੀਡੀਓ ਤੁਸੀਂ ਦੇਖੀਆਂ ਵੀ ਹੋਣੀਆਂ ਤੁਹਾਡੇ ਕੋਲ ਵੀ ਆ ਵੀ ਗਈਆਂ ਹੋਣੀਆਂ ਨੇ ਤੇ ਇਹ ਬਹੁਤ ਜਿਹੜੀ ਮੰਦ ਭਾਗੀ ਘਟਨਾ ਸੀ ਇਸੇ ਤਰ੍ਹਾਂ ਹੀ ਅੱਜ ਇੱਕ ਲੋਪੋਡਾਲੇ ਵਾਲਦੇ ਵਿੱਚ ਵੀ ਘਟਨਾ ਵਾਪਰੀ ਹੈ ਰਾਤ ਇੱਕ ਨੌਜਵਾਨ ਦਾ ਕੁੱਟਮਾਰ ਕਰਕੇ ਕਤਲ ਕਰ ਦਿੱਤਾ ਗਿਆ ਹੈ ਇਹ ਜਿਹੜੀਆਂ ਇੱਕ ਡਰਾਮਾ ਨੇ ਦਿਨੋਦਨ ਬਾਧੀਆਂ ਦੁਨੀਆਂ ਜਾ ਰਹੀਆਂ ਨੇ ਅਸੀਂ ਇਕੱਲਾ ਇਸ ਨੌਜਵਾਨ ਨੂੰ ਇਨਸਾਫ ਦੋਣ ਦੇ ਵਾਸਤੇ ਧਰਨਾ ਲਈ ਲੱਗਿਆ ਇਹ ਧਰਨਾ ਜਿਹੜਾ ਇਹ ਅਤਿਆਚਾਰ ਜਿਹੜਾ ਜ਼ਬਰ ਜਿਹੜਾ ਜ਼ੁਲਮ ਹੋ ਰਿਹਾ ਜਿਹੜੀ ਗੁੰਡਾਗਰਦੀ ਹੋ ਰਹੀ ਆ ਇਹਨੂੰ ਠੱਲ ਪਾਉਣ ਦੇ ਵਾਸਤੇ ਧਰਨਾ ਲੱਗਿਆ ਹੋਇਆ ਹੈ ਵੀ ਤਾਂ ਕਿ ਇਹਨੂੰ ਠੱਲ ਪਾਈ ਜਾ ਸਕੇ ਕਿਉਂਕਿ ਪ੍ਰਸ਼ਾਸਨ ਨੇ ਪਹਿਲਾਂ ਪਰਿਵਾਰ ਵਾਲਿਆਂ ਦੇ ਨਾਲ ਕੋਈ ਵਾਅਦਾ ਕੀਤਾ ਸੀਗਾ ਅਸੀਂ ਤਾਂ ਅੱਜ ਆਇਆ ਜਾਂ ਰਾਤ ਸਾਨੂੰ ਸਾਰਾ ਜਿਹੜਾ ਪਤਾ ਲੱਗਿਆ ਸੀਗਾ ਹਿਸਟਰੀ ਦਾ ਤੇ ਕਹਿੰਦੇ ਵੀ ਉਹਨਾਂ ਨੇ 72 ਘੰਟਿਆਂ ਦਾ ਟਾਈਮ ਲਿਆ ਸੀ 72 ਘੰਟੇ ਦੇ ਵਿੱਚ ਅਸੀਂ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਫਤਾਰ ਕਰ ਲਵਾਂਗੇ ਪਰ ਜਿਹੜਾ ਪ੍ਰਸ਼ਾਸਨ ਸੀ ਉਹਨਾਂ ਨੂੰ ਗ੍ਰਫਤਾਰ ਕਿਉਂ ਨਹੀਂ ਕਰ ਰਿਹਾ ਜਾਂ ਕਿਉਂ ਇਹ ਨਹੀਂ ਢੱਲਮਟ ਵਰਤ ਰਿਹਾ ਹੈ ਇਹ ਹੁਣ ਕੋਈ ਪਤਾ ਨਹੀਂਗਾ ਅਸੀਂ ਤੇ ਹੁਣ ਧਰਨੇ ਤੇ ਬੈਠੇ ਆ ਇੱਥੇ ਕੋਈ ਵੀ ਪ੍ਰਸ਼ਾਸਨ ਦਾ ਜਿਹੜਾ ਨਮਾਇੰਦਾ ਆਉਂਦਾ ਹੈ ਐਸਐਸਪੀ ਜਾਂ ਡੀਐਸਪੀ ਜਿਹੜਾ ਵੀ ਕੋਈ ਇਹਨਾਂ ਦਾ ਸੀਨੀਅਰ ਅਫਸਰ ਆਉਂਦਾ ਉਹਦੇ ਨਾਲ ਗੱਲਬਾਤ ਕਰਦੇ ਵੀ ਇਹ ਨਹੀਂ ਢੱਲਮਟ ਕਿਉਂ ਹੋ ਰਹੀ ਆ ਕਿਉਂਕਿ ਇਹ ਇਹ ਆ ਵੀ ਜੇ ਕਿਸੇ ਸਿੱਖ ਨੌਜਵਾਨ ਨੂੰ ਕਾਬੂ ਕਰਨਾ ਹੋਵੇ ਤਾਂ ਇਹ ਪ੍ਰਸ਼ਾਸਨ ਇੱਕ ਮੰਡ ਦੇ ਵਿੱਚ ਪਰਚਾ ਦਰਜ ਕਰਕੇ ਤੇ ਅੰਦਰ ਕਰ ਦਿੰਦਾ ਹੈ ਪਰ ਅੱਜ ਜਿਹੜੇ ਦੋਸ਼ੀ ਨੇ ਜਿਹੜੇ ਕਿ ਨਸ਼ਾ ਤਸਕਰ ਨੇ ਜਿਨ੍ਹਾਂ ਨੇ ਸਿਰੇ ਹਮ ਗੁੰਡਾਗਰਦੀ ਕੀਤੀ ਆ ਤੇ ਉਹ ਅੱਜ ਮੌਜਦੇ ਨਾਲ ਘੁੰਮਦੇ ਫਿਰਦੇ ਰਿਹਾ ਮੈਨੂੰ ਇਹ ਵੀ ਪਤਾ ਲੱਗਿਆ ਵੀ ਉਹ ਰੀਲਾ ਬਣਾ ਬਣਾ ਕੇ ਪਾ ਰਹੇ ਆ ਜੇ ਰੀਲਾ ਬਣਾ ਕੇ ਪਾ ਰਹੇ ਨੇ ਤਾਂ ਪ੍ਰਸ਼ਾਸਨ ਨੂੰ ਤਾਂ ਬੜਾ ਸੌਖਾ ਫੜਨਾ ਉਹਨਾਂ ਨੂੰ ਕਿਉਂਕਿ ਉਹਨਾਂ ਦੀ ਆਈਡੀ ਖੋਲਣਾ ਉਹਨੂੰ ਉਹਨੂੰ ਮੋਬਾਈਲ ਟਰੇਸ ਕੀਤਾ ਜਾਵੇ ਤੇ 1 ਮਿੰਟ ਦੇ ਵਿੱਚ ਚੱਕਿਆ ਜਾ ਸਕਦਾ ਪਰ ਪਤਾ ਨਹੀਂ ਕੀ ਗੱਲ ਆ ਵੀ ਜਾਂਦਾ ਹਜੇ ਪ੍ਰਸ਼ਾਸਨ ਇਸ ਰੋਧ ਦੇ ਵਿੱਚ ਵੀ ਜਿਹੜੇ 4 ਪੈਸੇ ਆਉਂਦੇ ਆ ਹਜੇ ਲੈ ਲიਏ ਵੀ ਕੋਈ ਨਾ ਹੌਲੀ ਹੌਲੀ ਫੜ ਲਾਂਗੇ ਤੇ ਜਾਂ ਫਿਰ ਪ੍ਰਸ਼ਾਸਨ ਦੀ ਜਿਹੜੀ ਨਾਕਾਮੀ ਆ ਪ੍ਰਸ਼ਾਸਨ ਉਹਨਾਂ ਤੋਂ ਡਰਦਾ ਹੱਥ ਨਹੀਂ ਪਾਉਂਦਾਗਾ ਕੋਈ ਨਾ ਕੋਈ ਗੱਲ ਤਾਂ ਇਹਦੇ ਵਿੱਚ ਹੈ ਪਰ ਹੁਣ ਜਿਹੜਾ ਵੀ ਕੋਈ ਸੀਨੀਅਰ ਆਉਂਦਾ ਇਹਨਾਂ ਦਾ ਅਫਸਰ ਉਹਦੇ ਨਾਲ ਗੱਲਬਾਤ ਕਰਦੇ ਆ ਵੀ ਕੀ ਕਹਿੰਦਾ ਹੈ ਧਰਨਾ ਜਾਰੀ ਰੱਖੋਗੇ ਜੀ ਅੱਜ ਅੱਜ ਧਰਨਾ ਮੇਰੀ ਤਾਂ ਸਲਾਹ ਇਹ ਹੀ ਆ ਵੀ ਧਰਨਾ ਜਾਰੀ ਰੱਖਿਆ ਜਾਵੇ ਕਿ ਜਿੰਨਾ ਚਿਰ ਕੋਈ ਆਉਂਦਾ ਨਹੀਂਗਾ ਸੀਨੀਅਰ ਅਫਸਰ ਆ ਕੇ ਗੱਲ ਨਹੀਂ ਕਰਦਾ ਜਬ ਕਿੰਨੇ ਸਲੇ ਬਾਕੀ ਆ ਇਹ ਪੰਜ ਬੰਦੇ ਕਹਿੰਦੇ ਵੀ ਪੰਜ ਫੜ ਲਿਆ ਜਿਹੜੇ ਮੇਨ ਨੇ ਉਹ ਨਹੀਂ ਪੜੇ ਗਿਆ ਜਿਹੜਾ ਤੇਲ ਪਾ ਰਿਹਾ ਹੈ ਇੱਕ ਨੇ ਜਿਹੜਾ ਪਿੱਛੋ ਫੜਿਆ ਹੋਇਆ ਤੇ ਇੱਕ ਜਿਹੜਾ ਸੀਖ ਲਾਉਂਦਾ ਇਹ ਜਿਹੜੇ ਬੰਦੇ ਨੇ ਮੇਨ ਨੇ ਉਹ ਉਹਨਾਂ ਨੂੰ ਨਹੀਂ ਹਲੇ ਲੜੇ ਫੜਿਆ ਉਹ ਬਾਹਰ ਨਹੀਂ ਸਾਫ ਲੈ ਕੇ ਉੱਠੋਗੇ ਫਿਰ ਬਿਲਕੁਲ ਲੈ ਕੇ ਉੱਠਾਂਗੇ ਅਵਤਾਰ ਸਿੰਘ ਜ਼ਿਲ੍ਹਾ ਪ੍ਰਧਾਨ ਪਿੰਡੂ ਮੀਦੂਰ ਜੁਰੀਨ ਅੱਜ ਦਾ ਜੋ ਧਰਨਾ ਇਹ ਕੋਈ ਸਾਡਾ ਜਥੇਬੰਦ ਕੀਤਾ ਹੋਇਆ ਧਰਨਾ ਨਹੀਂ ਇਹ ਜਿਹੜੇ ਆਮ ਲੋਕ ਆ ਆਮ ਲੋਕਾਂ ਕੋ ਜਿਹੜੀ ਨਜਾਇਜ਼ ਤੌਰ ਤੇ ਚਿੱਟੇ ਦੀ ਤਸਕਰੀ ਹੁੰਦੀ ਆ ਨਜਾਇਜ਼ ਤੌਰ ਤੇ ਹੋਰ ਨਸ਼ਿਆਂ ਦੀ ਤਸਕਰੀ ਹੁੰਦੀ ਆ ਉਹ ਤੋਂ ਲੋਕ ਤਾਂਗਾ ਵਿਸ਼ੇਸ਼ ਕਰਕੇ ਸਾਡੀਆਂ ਭੈਣਾਂ ਵੀ ਭਗਵੰਤ ਮਾਨ ਦੀ ਜਦੋਂ ਸਰਕਾਰ ਆਈ ਆ ਲੋਕਾਂ ਨੂੰ ਆਕਾਸ਼ ਵੱਜੀ ਸੀਗੀ ਵੀ ਜਿਹੜਾ ਨਜਾਇਜ਼ ਤਸਕਰੀ ਹੁੰਦੀ ਆ ਚਿੱਟੇ ਦੀ ਛੂਟੇ ਦੀ ਸ਼ਰਾਬ ਦੀ 2 ਨੰਬਰ ਦੀ ਸ਼ਰਾਬ ਦੀ ਇਹ ਸ਼ਾਇਦ ਹੁਣ ਇਹਨੂੰ ਠੱਲ ਪਾਊਗੀ ਤੇ ਲੋਕਾਂ ਨੇ ਖੁਸ਼ੀ ਵੀ ਮਨਾਈ ਭਗਵੰਤ ਮਾਨ ਦੇ ਆਉਣ ਦੇ ਨਾਲ ਖੁਸ਼ੀ ਵੀ ਮਨਾਈ ਪਰ ਗੱਲ ਉਦੋਂ ਉਲਟ ਹੋ ਗਈ ਭਗਵੰਤ ਮਾਨ ਆਉਣ ਦੇ ਨਾਲ ਸਿਰਫ 2 ਮਹੀਨੇ ਫਰਕ ਪਿਆ ਜਿੱਤੇ ਦੇ ਸਮਗਲਾਂ ਡਰੇ ਆ ਅਫਸਰ ਸਾਹਿਬ ਥੋੜੀ ਜਿਹੀ ਡਰੀ ਸੀ ਜਿਹੜੀ ਸਮਗਲਾਂ ਦਾ ਡਰੀ ਮਿਲੀ ਹੋਈ ਸੀ ਪਰ ਉਸ ਤੋਂ ਬਾਅਦ ਸਾਰਾ ਰਲ ਮਿਲ ਗਿਆ ਹੁਣ ਜਿਹੜੀ ਚਿੱਤੇ ਦੀ ਸਮਗਲਾਂ ਸਰੇ ਆਮ ਹੋ ਰਹੀ ਆ 2 ਨੰਬਰ ਦੇ ਨਸ਼ੇ ਸਰੇ ਆਮ ਬਿਕ ਰਹੇ ਆ ਇਹ ਜਿਹੜੀ ਘਟਨਾ ਹੋਈ ਆ ਇਹ ਘਟਨਾ ਅਸਲਤ ਮੈਂ ਜੇ ਕੋਈ ਘਟਨਾ ਨਹੀਂ ਗਈ ਇਹ ਘਟਨਾ ਕਾਨੂੰਨ ਵਿਵਸਥਾ ਦੀ ਮਾੜੀ ਹਾਲਤ ਦੀ ਘਟਨਾ ਕਿਉਂਕਿ ਜਿਹੜੇ ਗੁੰਡੇ ਆ ਕਿੱਤਾ ਵੇਚ ਨਾਲੇ ਸਾਰੇ ਅਫਸਰਾਂ ਤਾਂ ਮੈਂ ਕਹਿੰਦਾ ਨਾ ਸਾਰੇ ਪੁਲਿਸ ਮੁਲਾਜ਼ਮ ਮਾਰੇ ਆ ਪਰ ਇਹ ਜਿਹੜੀ ਨਸ਼ੇ ਦੀ ਤਸਕਰੀ ਆ ਪੁਲਿਸ ਦੇ ਨਾਲ ਮਿਲ ਕੇ ਹੁੰਦੀ ਆ ਉਹ ਜਿਹੜੀ ਨਸ਼ੇ ਦੀ ਤਸਕਰੀ ਜਦੋਂ ਪੁਲਿਸ ਦੇ ਨਾਲ ਮਿਲ ਕੇ ਹੁੰਦੀ ਆ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ ਤੇ ਜਿਹੜੇ ਗੁੰਡਾਗਰਦੀ ਕਰਨ ਵਾਲੇ ਜਿਹੜੇ ਚਿੱਟੇ ਦੇ ਤਸਕਰ ਆਏ ਬਹੁਤ ਜਿਆਦੇ ਲਾਚੜਦੇ ਆ ਆ ਜਿਹੜਾ ਸਾਡਾ ਅਗਵਾੜਾ ਰਾਣੀ ਵਾਲਾ ਖੂ ਇਹ ਜਿਹੜਾ ਵਿਜੇ ਕੁਮਾਰ ਆ ਜਿਹੜਾ ਚਿੱਟੇ ਦੀ ਸਪਲੈਰ ਆ ਚਿੱਟੇ ਦੇ ਸਮਗਲਮ ਕਰਦਾ ਲਗਭਗ 8-9 ਸਾਲਾਂ ਤੋਂ ਤੇ ਲੱਖਾਂ ਰੁਪਏ ਨੇ ਇਸ ਤੇ ਜਮਾ ਕੀਤਾ ਤੇ ਬੰਦਾ ਵਿਜੇ ਕੁਮਾਰ ਤੇ ਦਾ ਘਰ ਲਗਭਗ ਅਗਵਾੜ ਦੇ ਵਿੱਚ ਤੀਜੇ ਦਿਨ ਇਹਦੀ ਲੜਾਈ ਰਹਿੰਦੀ ਸੀ ਈਜੇ ਜਦਨ ਇਟਾੜੂੜੇ ਮਾਰ ਕੇ ਕਿਸੇ ਨਾ ਕਿਸੇ ਨੂੰ ਜ਼ਖਮੀ ਕਰਦਾ ਸੀਗਾ ਇੱਥੋਂ ਤੱਕ ਇਹ ਇੰਨਾ ਲਾਜੜਿਆ ਆ ਸੀ ਇਹਨੇ غرੂਰ ਚ ਆ ਕੇ ਜਿਹੜੀ ਰਾਣੀ ਵਾਲੇ ਖੂਹ ਤੇ ਬਾਬੇ ਮਹਾਰਿਸ਼ੀ ਵਾਲਮੀਕ ਦਾ ਮੰਦਰਾ ਉਹ ਮਹਾਰਿਸ਼ੀ ਵਾਲਮੀਕ ਦੇ ਮੰਦਰ ਦੇ ਵਿੱਚ ਜਾ ਕੇ ਮਹਾਰਿਸ਼ੀ ਵਾਲਮੀਕ ਦੇ ਸਰੂਪ ਦੀ ਵੀ ਬੇਅਦਬੀ ਕੀਤੀ ਉਹ ਵੀ ਇੱਥੇ ਪਰਚਾ ਦਰਜਾ ਸੋ ਜਿਹੜਾ ਬੰਦਾ ਇੰਨਾ ਲਾਜੜਿਆ ਉਹਨੂੰ ਕਾਨੂੰਨ ਦਾ ਕੋਈ ਡਰ ਨਹੀਂਗਾ ਕਿਉਂਕਿ ਜਿਹੜੇ ਕਾਨੂੰਨ ਦੇ ਰਖਵਾਲੇ ਆ ਇਨਾ ਤਸਕਰਾਂ ਤੇ ਮਿਲੇ ਹੋਣ ਦੇ ਕਾਰਨ ਉਹਨਾਂ ਤੇ ਕੋਈ ਕਾਰਵਾਈ ਸਖਤ ਕਰਦੇ ਨਹੀਂਗੇ ਇਹ ਜਿਹੜੀ ਕਾਰਵਾਈ ਹੈ ਮਹਿਜ਼ ਚਿੱਟਾ ਫੜ ਕੇ ਉਹ ਤੇ ਛੋਟਾ ਮੋਟਾ ਪਰਚਾ ਕਰ ਦੇਣਾ ਇਹ ਕੋਈ ਕਾਰਵਾਈ ਨਹੀਂ ਕਾਰਵਾਈ ਕੀ ਆ ਜਿਹੜੇ ਵੱਡੇ ਸਪਲਾਇਰ ਆ ਉਹਨਾਂ ਨੂੰ ਇੰਟੈਰੋਗੇਟ ਕਰਨਾ ਫੜੇ ਜਾ ਸਕਦੇ ਆ ਕੋਈ ਏਡੀ ਗੱਲ ਨਹੀਂਗੀ ਅਗਵਾੜ ਰਾਣੀ ਵਾਲੇ ਖੂਹ ਤੇ ਬਹੁਤ ਸਾਰੀਆਂ ਘਟਨਾਵਾਂ ਇਹ ਜਿਹੀਆਂ ਜਿੱਥੇ ਚਿੱਟੇ ਦੇ ਸਮਗਲਰਾਂ ਨੇ ਸਰੇ ਆਮ ਕੁੜੀਆਂ ਦੀ ਵੀ ਕੁੱਟਮਾਰ ਕੀਤੀ ਆ ਸਰੇ ਆਮ ਕਰਾਂਚ ਜਾ ਕੇ ਬੰਦਿਆਂ ਦੀ ਕੁੱਟਮਾਰ ਕੀਤੀ ਆ ਕਰਾਂਚ ਨੁਕਸਾਨ ਕੀਤਾ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੇ ਕੋਲੇ ਦਰਖਾਸਤਾਂ ਪਈਆਂ ਇਸੇ ਕਰਕੇ ਇਹ ਘਟਨਾ ਹੋਈ ਆ ਇਹ ਕੋਈ ਘਟਨਾ ਆਕਾਸ਼ ਤੋਂ ਨਹੀਂ ਉਤਰੀ ਨਾ ਉਹਨਾਂ ਨੂੰ ਕੋਈ ਫੁਰਨਾ ਪੁਰਿਆ ਜਿਹੜੇ ਬੰਦੇ 3:30 ਵਜੇ ਸਵੇਰ 3:00 ਵਜੇ ਦਿਨ ਦਿਹਾੜੇ ਜਿਹੜਾ ਆਮ ਰਾਜ ਚੱਲਦਾ ਉਹਨਾਂ ਦੀ ਜ਼ਰਤ ਕਿਵੇਂ ਪੈ ਗਈ ਇਹ ਅੱਗ ਲਾਉਣ ਦੀ ਕਿਉਂਕਿ ਉਹਨਾਂ ਨੂੰ ਪਤਾ ਜਿਹੜੇ ਕਾਨੂੰਨ ਵਾਲੇ ਆ ਉਹ ਸਾਡੇ ਦੇ ਨਾਲ ਆ ਕੋਈ ਨਾ ਅਸੀਂ بے ਪ੍ਰਭਾ ਹੋ ਗਏ ਉਹ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਅੱਗ ਲਾ ਕੇ ਕਿੰਨੀ ਇਹ ਮਾੜੀ ਹੋਣੀ ਆ ਨੌਜਵਾਨ ਨੇ ਸੜ ਜਾਣਾ ਪਰ ਉਹ ਲਚੜੇ ਇੰਨੇ ਸੀਗੇ ਉਹਨਾਂ ਨੂੰ ਕੋਈ ਡਰ ਨਹੀਂ ਸੀਗਾ ਇਸ ਕਰਕੇ ਇਹ ਸਿੱਧੀ ਜ਼ਿੰਮੇਵਾਰੀ ਜਿਹੜੇ ਪੁਲਿਸ ਵਾਲੇ ਮਿਲ ਕੇ ਚਿੱਤੇ ਦੀ ਤਸਕਰੀ ਕਰਾਉਂਦੇ ਆ ਉਹਨਾਂ ਤੇ ਹੁੰਦੀ ਆ ਕਿਉਂਕਿ ਗੁੰਡਾਗਰਦੀ ਇਹਨਾਂ ਨੇ ਲਚੜਾਈ ਆ ਅਸੀਂ ਪਿੰਡੂ ਮਜ਼ਦੂਰ ਜੁਨੇ ਨਾਲ ਵੱਲੋਂ ਅਖਬਾਰ ਰਾਲੀਆਂ ਵਾਲੇ ਖੂ ਦੇ ਲੋਕਾਂ ਵੱਲੋਂ ਤੇ ਜਗਰੌਂ ਸ਼ਹਿਰ ਦੇ ਲੋਕਾਂ ਵੱਲੋਂ ਇਹ ਮੰਗ ਕਰਦੇ ਆ ਕਿ ਜਿਹੜੇ ਇਹ ਗੁੰਡੇ ਆ ਵਿਜੇ ਕੁਮਾਰ ਵਰਗੇ ਇਹਨਾਂ ਤੇ ਜਿੱਥੇ ਸਖਤ ਕਾਰਵਾਈ ਹੋਣੀ ਆ ਇਹਨਾਂ ਨੂੰ ਫਾਹੇ ਜਿਹੜੀ ਫਾਂਸੀ ਲਾਈ ਜਾਵੇ ਤਾਂ ਕਿ ਗਾ ਨੂੰ ਇਹ ਜੀ ਘਟਨਾ ਦੀ ਜ਼ਰੂਰਤ ਨਾ ਪਵੇ ਤੇ ਨਾਲ ਹੀ ਜਿਹੜੇ ਚਿੱਤੇ ਦੀ ਤਸਕਰੀ ਹੁੰਦੀ ਆ ਉਹਨੂੰ ਚੰਗੀ ਤਰ੍ਹਾਂ ਠੀਕ ਢੰਗ ਦੇ ਨਾਲ ਇਹਨੂੰ ਕਾਬੂ ਕੀਤਾ ਜਾਵੇ ਇਹ ਕੋਈ ਬਾਲੀ ਵੱਡੀ ਗੱਲ ਨਹੀਂ ਚਿੱਤੇ ਦੀ ਤਸਕਰੀ ਕਾਬੂ ਕਰਨੀ ਇਹ ਇਹਦਾ ਪੁਲਿਸ ਪ੍ਰਸ਼ਾਸਨ ਆ ਇਹਦਾ ਪ੍ਰਬੰਧ ਆ ਤੇ ਇਹ ਇਹਨੂੰ ਕਾਬੂ ਕੀਤਾ ਜਾ ਸਕਦਾ ਇਹ ਕਿਉਂ ਨਹੀਂ ਕਾਬੂ ਹੋ ਰਿਹਾ ਕਿਉਂਕਿ ਇਹਦੇ ਵਿੱਚ ਖਾਮੀਆਂ ਇਹ ਜਿਹੜਾ ਜਿਹੜੀ ਲਾਲਚਾ ਪੈਸੇ ਦਾ ਲਾਲਚਾ ਉਹ ਨਹੀਂ ਹੁੰਦੇ ਰਿਹਾ ਇਸ ਕਰਕੇ ਮੈਂ ਬੇਨਤੀ ਕਰਦਾ ਜਿਹੜੇ ਇਮਾਨਦਾਰ ਪੁਲਿਸ ਅਫਸਰ ਆ ਵੀ ਉਹ ਇਮਾਨਦਾਰ ਲੋਕ ਆ ਜਿਹੜੇ ਆਪਣੇ ਢਿੰਜਾ ਪੁੱਤ ਬਚਾਉਣਾ ਚਾਹੁੰਦੇ ਆ ਜ Punjab ਦੇ ਲੋਕ ਉਹ ਜ਼ਰੂਰ ਇਸ ਤੇ ਜਾਗਰਤ ਹੋ ਕੇ ਚਾਹੇ ਸਾਨੂੰ ਕੁਰਬਾਨੀ ਦੇਣੀ ਪਵੇ ਇਹ ਤੇ ਸਾਨੂੰ ਇੱਕ ਮਿੰਟ ਹੋ ਕੇ ਅੱਗੇ ਆਉਣਾ ਚਾਹੀਦਾ ਭਗਵੰਤ ਮਾਨ ਤੋਂ ਆਸ ਨਾ ਕਰੋ ਇਹਦੀ ਸਰਕਾਰ ਤੋਂ ਆਸ ਨਾ ਕਰੋ ਕਿਉਂਕਿ ਇਹ ਬੀਜੇਪੀ ਦੀ ਬੀ ਟੀਮਾਂ ਤੇ ਬੀਜੇਪੀ ਦਾ ਜਿਹੜੀ ਆਰਐਸਐਸ ਦਾ ਏਜੰਡਾ ਵੀ ਘੱਟ ਗਿਣਤੀਆਂ ਨੂੰ ਦਲਤਾਂ ਨੂੰ ਇਹਨਾਂ ਨੂੰ ਨਸਿਆਂ ਦੇ ਸਹਾਰ ਬਣਾਉਣਾ ਤਾਂ ਕਿ ਇਹਨਾਂ ਚ ਜਿਹੜੀ ਉਹ ਮਾਦਾ ਮਰ ਜੇ ਰੜਕਣਾ ਰਵੇ ਉਹੀ ਅੱਜ ਮਜ਼ਦੂਰ ਵੇੜਿਆਂ ਦੇ ਵਿੱਚ ਸਰੇ ਆਮ ਚਿੱਟਾ ਵਿਖ ਰਿਆ ਸਰੇ ਆਮ ਸ਼ਰਾਬ ਵਿਖ ਰਹੀ ਹੈ 2 ਨੰਬਰ ਦੀ ਤੇ ਸਰਕਾਰ ਤੇ ਪੁਲਿਸ ਮੂਹਕ ਦਰਸ਼ਕ ਬਣੀ ਹੋਈ ਆ ਸੋ ਇਹਨਾਂ ਕੁੱਝ ਕਹਿੰਦਾ ਹਾਂ ਮੈਂ ਇਹ ਸੰਘਰਸ਼ਾ ਜਿਹੜਾ ਸਾਡਾ ਚੱਲ ਰਿਹਾ ਇਹਨੂੰ ਅਸੀਂ ਹੋਰ ਅੱਗੇ ਲਿਜਾਵਾਂਗੇ ਕਾਤਲਾਂ ਦੀ ਗ੍ਰਿਫਤਾਰੀ ਲਈ ਜੈਸ ਕਰਦੇ ਹੱਥ ਲੋਕਾਂ ਦੀ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਹ ਮੇਰਾ ਨਾਮ ਜੀ ਕਾਂਵਰੇਟ ਭਰਪੂਰ ਸਿੰਘ ਪਿੰਡ ਸੱਜਾਵਾਲ ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ ਧਰਨਾ ਜੀ ਅਸੀਂ ਅੱਜ ਤੋਂ ਪਹਿਲਾਂ 14 ਤਰੀਕ ਨੂੰ ਧਰਨਾ ਲਾਇਆ ਸੀਗਾ ਇਹ ਘਟਨਾ ਹੈਗੀ ਆ 5 ਤਰੀਕ ਦੀ ਜਿਹੜੀ ਘਟਨਾ ਹੈ 5 ਤਰੀਕ ਦੀ ਆ 14 ਨੂੰ ਧਰਨਾ ਲਾਇਆ ਸੀ ਡੱਡ ਬੋਡੀ ਲੈ ਕੇ ਉਸ ਦਿਨ ਪ੍ਰਸ਼ਾਸਨ ਨੇ ਡੀਐਸਪੀ ਜਗਰੌਨ ਨੇ ਡੀਐਸਪੀ ਜਗਰੌਨ ਨੇ 72 ਘੰਟੇ ਦਾ ਹੱਥੋਂ ਟਾਈਮ ਲਿਆ ਸੀ ਜਿਹੜਾ ਕੱਲ 72 ਘੰਟੇ ਹੋ ਗਏ ਉਹਨਾਂ ਨੇ ਇਹ ਗੱਲ ਕੀਤੀ ਵੀ ਜੇ 72 ਘੰਟੇ ਦੇ ਤੁਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੇ ਹੋ 라ਵਲ ਦੇ ਦੋਸ਼ੀਆਂ ਨੂੰ ਬੇ ਅਸੀਂ ਸਨਸਕਾਰ ਕਰ ਦੇਗੇ ਜੇ ਤੁਸੀਂ ਦੋਸ਼ੀਆਂ ਨੂੰ ਗਿਰਫਤਾਰ ਨਹੀਂ ਕਰਦੇ ਫਿਰ ਅਸੀਂ ਸੰਸਕਾਰੇ ਨਹੀਂ ਕਰਾਂਗੇ ਬੇ ਦੁਬਾਰੇ ਧਰਨਾ ਫੇਰ ਲਾਵਾਂਗੇ ਅੱਜ ਸਾਨੂੰ ਦੁਬਾਰੇ ਧਰਨਾ ਲਾਉਣਾ ਪੈ ਗਿਆ ਇਸ ਕਰਕੇ ਬੇ ਉਹਨਾਂ ਨੇ ਦੋਸ਼ੀ ਗਿਰਫਤਾਰ ਨਹੀਂ ਕੀਤੇ ਅਸੀਂ ਇਹਨਾਂ ਨੇ ਮੇਰੇ ਖਿਆਲ ਨਾਲ 5 ਬੰਦੇ ਫੜਿਆ ਇਹ ਬੰਦੇ ਨਵਾਜ਼ੀ 4 ਬੰਦੇ ਜੇ ਅਰੈਸਟ ਨਹੀਂ ਹੋਏ ਜਿਹੜੇ ਮੁੱਖ ਦੋਸ਼ੀ ਆ ਅਸੀਂ ਮੁੱਖ ਦੋਸ਼ੀਆਂ ਦੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਫੜੋ ਅੱਜ ਮੇਰੇ ਨਾਲ ਗੱਲ ਹੋਈ ਸੀ ਵੇ ਤੁਸੀਂ ਬੰਦੇ ਰੈਸਟ ਨਹੀਂ ਕੀਤੇ 13 ਦਿਨਾਂ ਦੇ ਵਿੱਚ 13 ਦਿਨਾਂ ਕੋਈ ਐਫਆਈ ਦਰਜ ਹੋਈ ਨੂੰ ਬੰਦੇ ਰੈਸਟ ਨਹੀਂ ਹੋਏ ਇੱਥੇ ਦੋ ਮੁਲਾਜ਼ਮ ਆਪਣੇ ਮੰਡੀ ਦੇ ਵਿੱਚ ਮਾਰ ਦਿੱਤੇ ਸੀਗੇ ਪੁਲਿਸ ਮੁਲਾਜ਼ਮ ਇਹਨਾਂ ਨੇ 24 ਘੰਟਿਆਂ ਦੇ ਅੰਦਰ ਅੰਦਰ ਜਿਹੜੇ ਦੋਸ਼ੀ ਬੰਦੇ ਸੀ ਕਲਕੱਤੇ ਤੋਂ ਰੈਸਟ ਕਰ ਲਏ ਸੀਗੇ ਅਸੀਂ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਰੈਸਟ 24 ਘੰਟਾ ਜੀ ਕੀਤਾ ਇਹਨਾਂ ਨੂੰ 13 ਦਿਨਾਂ ਚ ਵੀ ਰੈਸਟ ਨਹੀਂ ਕੀਤਾ ਉਹਦਾ ਕਰਕੇ ਅਸੀਂ ਧਰਨਾ ਜਲਾਇਆ ਜਿਹੜੀ ਪੰਜਾਬ ਦੀ ਸਰਕਾਰ ਆ ਤੇ ਇਥੋਂ ਦੀ ਪ੍ਰਸ਼ਾਸਨਾ ਬਿਲਕੁਲ ਨਾਕਾਮਾਂ ਜਿਹੜਾ ਐਸਐਸਪੀ ਤੇ ਡੀਐਸਪੀ ਆ ਉਹ ਰੀਡਰਾਂ ਦੇ ਕਹਿਣ ਤੇ ਚੱਲਦੇ ਨੇ ਸਾਫ਼ ਲੈ ਕੇ ਉੱਠੋਗੇ ਫਿਰ ਅੱਜ ਹਾਂਜੀ ਇਨਸਾਫ਼ ਨਹੀਂ ਲੈ ਕੇ ਉੱਠਾਂਗੇ ਨਹੀਂ ਸਾਨੂੰ ਜਿੰਨਾ ਚਿਰ ਮਰਜ਼ੀ ਬੈਠਣਾ ਪੈਜੇ ਅਸੀਂ ਉਹ ਜ਼ਰੂਰ ਬੈਠਾਂਗੇ ਚਾਹੇ ਧੁੱਪ ਹੋਵੇ ਚਾਹੇ ਸਾਂਹ ਹੋਵੇ ਚਾਹੇ ਸਾਡੇ ਲਈ ਭੁੱਖ ਹੋਵੇ ਤੇ ਚਾਹਤ ਆਵੇ ਅਸੀਂ ਇਨਸਾਫ਼ ਲੈ ਕੇ ਉੱਠਾਂਗੇ ਜੈ ਜਨਤਾ ਜਿੱਤ ਲੜਨ ਵਾਲੇ ਲੋਕਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ੋਮਣੀ ਪੰਚੇ ਅਕਾਲੀ ਤਰਨਤਾਰਨ ਦਾਲ ਮੌਜੂਦਾ ਮੁਖੀ ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਲੋਪੋ ਜੋ ਕਿ ਤੁਹਾਨੂੰ ਸਾਰੀ ਸਾਧ ਸੰਗਤ ਨੂੰ ਪਤਾ ਹੀ ਆ ਕਿ ਅੱਜ ਧਰਨਾ ਉਸ ਵੀਰ ਦੇ ਸਬੰਧ ਦੇ ਵਿੱਚ ਲਾਇਆ ਗਿਆ ਜਿਸ ਦੀ ਕੁਝ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਨੇ ਨੇ ਅੱਜ ਧੰਨ ਸ਼੍ਰੀ ਗੋਮ ਸਿੰਘ ਮਾਰਗੀਆਂ ਲਾਡ ਲੀਆਂ ਫੌਜਾਂ ਵੀ ਇਸ ਧਰਨੇ ਦੇ ਵਿੱਚ ਪਹੁੰਚੀਆਂ ਨੇ ਇਹ ਲਾਡ ਲੀਆਂ ਫੌਜਾਂ ਉਦੋਂ ਤੱਕ ਰਹਿਣਗੀਆਂ ਜਿੰਨਾ ਟਾਈਮ ਧਰਨੇ ਦੇ ਵਿੱਚ ਉਸ ਪਰਿਵਾਰ ਨੂੰ ਉਸ ਵੀਰ ਨੂੰ ਇਨਸਾਫ ਨਹੀਂ ਮਿਲ ਜਾਂਦਾ ਉਸ ਬਦੋਸ਼ੀਆਂ ਨੂੰ ਸਹਾ ਨਹੀਂ ਮਿਲਦੀ ਇਹ ਤਾਂ ਜੋ ਅਸੀਂ ਪ੍ਰਸ਼ਾਸਨ ਨੂੰ ਤੇ ਸਾਰੀ ਸਰਕਾਰ ਨੂੰ ਇਹ ਕਹਿਣਾ ਚਾੁੰਦੇ ਆਂ ਵੀ ਜੇ ਜੇ ਤੁਸੀਂ ਕਾਰਵਾਈ ਕੋਈ ਨਹੀਂ ਕਰਦੇ ਜਾਂ ਕੋਈ ਨਿਰਣੇ ਨਹੀਂ ਲੈਂਦੇ ਫਿਰ ਧੰਨ ਸਿੰਘ ਗੋਮ ਸਿੰਘ ਮਾਰ ਰਹਿੰਦੀਆਂ ਲਾਟਲੀਆਂ ਫੌਜਾਂ ਆਪ ਮੂਰ ਹੋ ਕੇ ਕਮਾਂਡ ਕਰਨੀਆਂ ਆਪ ਅਗਵਾਈ ਕਰਨੀਆਂ ਤੇ ਸਾਨੂੰ ਤਾਂ ਮਜਬੂਰ ਨਾ ਕੀਤਾ ਜਾਵੇ ਕਿ ਸਾਨੂੰ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਜਾਵੇ ਤੇ ਅੱਜ ਲਾਟਲੀਆਂ ਫੌਜਾਂ ਇਸ ਧਰਨੇ ਵਿੱਚ ਵੀ ਦਾਖਲ ਹੋਈਆਂ ਨੇ ਤਿਆਰ ਬਰਤਿਆਰ ਹੋ ਕੇ ਸ਼ਸਤਰਧਾਰੀ ਹੋ ਕੇ ਜਾਂ ਸਾਨੂੰ ਇਸ ਧਰਨੇ ਵਿੱਚ ਠਾਉਣ ਦੀ ਜਾਂ ਕੋਈ ਸਾਨੂੰ ਕਿਸੇ ਵੀ ਪ੍ਰਕਾਰ ਦਾ ਸਾਨੂੰ ਮੌਕਾ ਨਾ ਦਿੱਤਾ ਜਾਵੇ ਸਾਨੂੰ ਛਾਤਰ ਚੱਕਣੇ ਪੈਣ ਇਹ ਕਰ ਸਾਨੂੰ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਕਿਹਾ ਜਾਂਦਾ ਵੀ ਸਾਡੇ ਨਾਲ ਧਰਨੇ ਦੇ ਵਿੱਚ ਵੀ ਜੋ ਕੁਝ ਗੱਲਾਂ ਸਾਨੂੰ ਕਰਨੀਆਂ ਨੇ ਉਹ ਸਾਡੇ ਨੇ ਕੀਤੀਆਂ ਜਾਣ ਸਾਨੂੰ ਇਨਸਾਫ ਦਿੱਤਾ ਵੀ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਇਹ ਜੋ ਅੱਜ ਧਰਨਾ तकरीबन 3 ਦਿਨ ਪਹਿਲਾਂ ਵੀ ਧਰਨਾ ਲੱਗਿਆ ਸੀ ਜੋ ਪ੍ਰਸ਼ਾਸਨ ਵੱਲੋਂ ਵਾਅਦਾ ਕੀਤਾ ਗਿਆ ਵੀ ਇਹਨਾਂ ਘੰਟਿਆਂ ਦੇ ਵਿੱਚ ਉਹ ਜੁਰਮ ਕਰਨ ਵਾਲੇ ਫੜੇ ਜਾਣਗੇ ਬੜਿਓ ਜਦੋਂ ਆਪਾਂ ਵੀਡੀਓ ਬੱਚੇ ਦੇ ਦੇਖਦੇ ਆ ਕਿ ਕਿਵੇਂ ਉਹਨੂੰ ਫੜ ਕੇ ਤੇਲ ਪਾਇਆ ਜਾਂਦਾ ਅੱਗ ਲਾਈ ਜਾਂਦੀ ਹੈ ਤੜਫਦਾ ਤੇ ਵਾਅਦੇ ਵਿੱਚ ਕੋਈ ਦਿਨ ਲੰਘ ਜਾਂਦੇ ਹਨ ਲਾਜਵਸਤੇ ਵੀ ਜਾਰੀ ਹੁੰਦਾ ਹੈ ਪਾਰੋਦਸ ਦੁੱਖ ਨਾ ਸਹਾਰਦਾ ਹੋਇਆ ਕੱਲ ਚਲਾਣਾ ਕਰ ਜਾਂਦਾ ਹੈ ਤੇ ਆਵਾਜ਼ ਵਿੱਚ ਸ਼ਹਿਰ ਨਿਵਾਸੀਆਂ ਨੂੰ ਨਗਰ ਨਿਵਾਸੀਆਂ ਨੂੰ ਘਰ ਵਾਲਿਆਂ ਨੂੰ ਬੜਾ ਦੁੱਖ ਹੁੰਦਾ ਹੈ ਕਿ ਨਰਦੋਸ ਕੋਈ ਕਸੂਰ ਨਹੀਂ ਜੀ ਦਾ ਕਰਕੇ ਉਹਨੂੰ ਸਾੜਿਆ ਮਾਰਿਆ ਗਿਆ ਹੈ ਪਰ ਉਹਨਾਂ ਦੋਸ਼ੀਆਂ ਨੂੰ ਫੜਨ ਵਾਸਤੇ ਬਹੁਤ ਜ਼ੋਰ ਲਾਇਆ ਜਾ ਰਿਹਾ ਹੈ ਪਰ ਸਰਕਾਰ ਵੱਗੇ ਵੀ ਬੇਨਤੀ ਹੈ ਵੀ ਤੁਸੀਂ ਇਹ ਧਿਆਨ ਦਿਓ ਕਿ ਇਸ ਤਰ੍ਹਾਂ ਦੇ ਜੋ ਦੁੱਖ ਹਨ ਕਾਨੂੰਨ ਅਨੁਸਾਰ ਹੋਣੇ ਹੋਣੇ ਚਾਹੀਦੇ ਹਨ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜੋ ਧਰਮੇ ਦੇ ਵਿੱਚ ਬੈਠੇ ਹਨ ਧੁੱਪ ਦੇ ਵਿੱਚ ਬੈਠੇ ਹਨ ਉਹਨਾਂ ਦੀ ਵੀ ਗੱਲ ਸੁਣੋ ਤੇ ਜਿਨ੍ਹਾਂ ਨੇ ਕਸੂਰ ਕੀਤਾ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਾਡੇ ਜਸੇਦਾਰ ਸੁਖਦੇਵ ਸਿੰਘ ਜੀ ਲੋਪੋ ਸਮੂਹ ਸੰਗਤਾਂ ਸਮੇਤ ਪਹੁੰਚੇ ਹਨ ਵਿਦਿਆਰਥੀਆਂ ਸਮੇਤ ਪਹੁੰਚੇ ਹਨ ਧਰਨੇ ਵਿੱਚ ਉਹਨਾਂ ਨੇ ਬੜੀਆਂ ਵੱਡਮੁਲੀਆਂ ਵਿਚਾਰਾਂ ਰੱਖੀਆਂ ਹਨ ਤੇ ਜੋ ਉਹਨਾਂ ਦੀਆਂ ਵਿਚਾਰਾਂ ਸੁਣਨ ਵਾਲੀਆਂ ਸੰਨ ਬੇਨਤੀ ਇਹ ਹੀ ਹੈ ਕੇ ਜੋ ਵੀ ਕਸੂਰ ਕਰਦਾ ਨੂੰ ਸਜ਼ਾ ਮਿਲਣੀ ਜ਼ਰੂਰੀ ਹੈ ਤੇ ਸਜ਼ਾ ਦਾ ਭਿਆਨ ਸਰਕਾਰ ਨੇ ਦੇਣਾ ਹੈ ਤੇ ਇਹਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ